3, 2, 1। ਤੁਸੀਂ ਦੇਖ ਸਕਦੇ ਹੋ ਮੇਰੇ ਦੋਸਤੋ, ਇਹ ਜਿਹੜੀ ਘਟਨਾ ਵਾ, ਇਹ ਪੰਜਾਬ ਦੀ ਘਟਨਾ ਤੇ ਇੱਕ ਔਰਤ ਜਿਹੜੀ ਆ ਸੜਕ ਦੇ ਉੱਪਰ ਤੁਰੀ ਆ ਰਹੀ ਆ ਤੇ ਪਿੱਛੇ ਉਹਦੇ ਦੇਖ ਸਕਦੇ ਹੋ ਤੁਸੀਂ ਕਿ ਚੋਰ ਜਿਹੜਾ ਕੰਨ ਨੂੰ ਫੋਨ ਲਾ ਕੇ ਹੁਣ ਜੇਬ ਦੇ ਵਿੱਚ ਫੋਨ ਪਾ ਲਿਆ ਤੇ ਵਾਲੀਆਂ ਚੋਰ, ਜਿਹੜਾ ਚੋਰ ਆ ਇਹ, ਤੇ ਕੰਨਾਂ ਦੇ ਵਿੱਚੋਂ ਦੇਖ ਲਓ ਕਿਸ ਤਰ੍ਹਾਂ ਉਸਨੇ ਔਰਤ ਦੀਆਂ ਜਿਹੜੀਆਂ ਵਾਲੀਆਂ ਖੋਹ ਕੇ ਉਹ ਭੱਜ ਗਿਆ ਤੇ ਔਰਤ ਨੂੰ ਉਸ ਦਾ ਪਤਾ ਵੀ ਨਹੀਂ ਲੱਗਾ ਕਿ ਉਹ ਉਸ ਦੇ ਪਿੱਛੇ ਆ ਰਿਹਾ ਹੈ। ਇੰਨੀ ਚੁਸਤੀ ਚਲਾਕੀ ਦੇ ਨਾਲ ਜਿਹੜੀਆਂ ਵਾਲੀਆਂ ਖੋਹ ਕੇ ਚੋਰ ਜਿਹੜੇ ਭੱਜ ਜਾਂਦੇ ਆ। ਤੇ ਤੁਹਾਨੂੰ ਵੀ ਦੋਸਤੋ ਇਸ ਤਰ੍ਹਾਂ ਦਾ ਜਿਹੜਾ ਤਰੀਕਾ ਆ, ਇਹ ਜ਼ਨਾਨੀਆਂ ਨੂੰ ਪੂਰਾ ਚੁਸਤ ਹੋ ਕੇ ਰਹਿਣਾ ਪੈਣਾ ਹੈ, ਕਿਉਂਕਿ ਪੰਜਾਬ ਦੇ ਜਿਹੜੇ ਮਾਹੌਲ ਬਹੁਤ ਹੀ ਖਰਾਬ ਹੋ ਰਹੇ ਨੇ। ਔਰ ਦੇਖੋ, ਇੱਕ ਔਰਤ ਨੂੰ ਜਦੋਂ ਇੱਕ ਮੋਟਰਸਾਈਕਲ ਵਾਲੇ ਨੇ ਪੁੱਛਿਆ ਵੀ ਮਾਤਾ ਜੀ ਕੀ ਹੋਇਆ, ਤਾਂ ਉਹਨਾਂ ਨੇ ਦੱਸਿਆ ਕਿ ਇਹ ਮੇਰੀਆਂ ਚੋਰ ਇੱਕ ਬਾਲੀਆਂ ਖੋਹ ਕੇ ਭੱਜ ਗਿਆ ਤੇ ਉਹ ਦਬਦਬ ਉਹਦੇ ਪਿੱਛੇ ਗਿਆ, ਪਰ ਚੋਰ, ਅਫਸੋਸ, ਚੋਰ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਕੋਠੀ ਦੇ ਵਿੱਚ CCTV ਕੈਮਰੇ ਲੱਗੇ ਹੋਏ ਸਨ, ਉਹਦੇ ਵਿੱਚ ਸਾਰੀ ਘਟਨਾ ਜਿਹੜੀ ਰਿਕਾਰਡ ਹੋ ਗਈ ਹੈ ਤੇ ਕੋਠੀ ਦੇ ਮਾਲਕ ਵੀ ਬਾਹਰ ਨਿਕਲ ਕੇ ਆ ਗਏ ਰੌਲਾ ਸੁਣ ਕੇ। ਇੱਕ ਗੱਡੀ ਵੀ ਖੜ੍ਹ ਗਈ ਕੋਲ ਆ ਕੇ, ਜਿਸ ਦੇ ਵਿੱਚ ਇੱਕ ਔਰਤ ਸੀ। ਉਹਨਾਂ ਨੇ ਵੀ ਪੁੱਛਿਆ ਮਾਤਾ ਜੀ ਨੂੰ ਕਿ ਤੁਹਾਡੇ ਕੀ ਹੋਇਆ, ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਪਿੱਛੇ ਪਿੱਛੇ ਕਾਫੀ ਦੇਰ ਤੋਂ ਇੱਕ ਜਿਹੜਾ ਚੋਰ ਮਗਰ ਲੱਗਾ ਹੋਇਆ ਸੀ, ਮੈਂ ਜ਼ਿਆਦਾ ਗੌਰ ਨਾ ਕਰਦੇ ਹੋਏ ਤਾਂ ਉਹ ਆ ਕੇ ਸੁੰਨਮਸਾਨ, ਇੱਥੇ ਕੁਛ ਨਹੀਂ ਸੀਗਾ ਤੇ ਉਹਨੇ ਮੇਰੀਆਂ ਕੰਨ ਦੇ ਵਿੱਚੋਂ ਵਾਲੀਆਂ ਖੋਹ ਕੇ ਉਹ ਭੱਜ ਗਿਆ। ਤੇ ਅਫਸੋਸ, ਮਾਤਾ ਜੀ ਕੁਛ ਨਹੀਂ ਕਰ ਪਾਏ ਨਾ, ਜੇ ਕੋਈ ਕੋਲ ਹੁੰਦਾ ਤਾਂ ਐਕਸ਼ਨ ਹੋ ਜਾਣਾ ਸੀਗਾ। ਚਲੋ, ਇਹ ਇੱਕ ਗੱਲ ਬਣ ਗਈ ਕਿ ਚੋਰ ਚੋਰੀਆਂ ਕਰਕੇ ਲੈ ਗਿਆ। ਤੇ ਇੱਕ ਗੱਲ ਹੋਰ ਮੇਰੇ ਦੋਸਤੋ, ਇੱਕ ਧਿਆਨ 'ਚ ਰੱਖੋ ਕਿ ਜਦੋਂ ਵੀ ਆਪਣੇ ਘਰ ਦੀਆਂ ਜਨਾਨੀਆਂ ਬਾਹਰ ਜਾਂਦੀਆਂ ਨੇ, ਔਰਤਾਂ ਬਾਹਰ ਜਾਂਦੀਆਂ ਕੁਝ ਸਮਾਨ ਖਰੀਦਣ ਲਈ, ਵੇਚਣ ਲਈ, ਕੁਛ ਵੀ ਕਰਨ ਲਈ, ਠੀਕ ਹੈ ਜੀ, ਤਾਂ ਉਹ ਆਪਣਾ ਧਿਆਨ ਆਪ ਰੱਖਣ, ਕਿਉਂਕਿ ਅੱਜ ਕੱਲ੍ਹ ਸਮਾਂ ਬਹੁਤ ਖਰਾਬ ਹੈ। ਧੰਨਵਾਦ।